ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸ਼ਰਾ ਜੀ ਦੇ ਰਹਿਨੁਮਾਈ ਹੇਠ ਇੱਕ ਅੱਡ ਫਾਈਨੈਂਸ਼ੀਅਲ ਟੀਮ ਦਾ ਗਠਨ ਕੀਤਾ ਗਿਆ ਸੀ, ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨੁਮਾਈ ਹੇਠ ਤੇ ਨਾਲ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਦੇ ਰਹਿਨੁਮਾਈ ਹੇਠ ਜਿਹੜੀ ਟੀਮ ਹੈ, ਉਹਨੇ ਬੜੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਸੰਦੀਪ ਉਰਫ ਬਿੱਲਾ, ਜਿਸ ਦੇ ਉੱਪਰ ਇੱਕ ਪਰਚਾ ਦਰਜ ਸੀ ਦੋ ਸੌ ਉਣੱਤਰ ਬਟਾ ਇੱਕੀ ਥਾਣਾ ਸਦਰ ਅ, ਥਾਣਾ ਸਿਟੀ ਵਿੱਚ ਤੇ ਡੇਢ ਕਿਲੋ ਹੀਰੋਇਨ ਦੀ ਰਿਕਵਰੀ ਸੀਗੀ। ਉਹਦਾ ਜਿਹੜਾ ਘਰ ਹੈ, ਉਹ ਕੰਪੀਟੈਂਟ ਅਥਾਰਟੀ delhi ਵੱਲੋਂ ਆਰਡਰ ਲੈ ਕੇ ਆ ਜਿਹੜਾ ਘਰ ਹੈਗਾ ਸੱਤ ਸੌ ਵੀਹ ਸਕੁਆਇਰ ਫੀਟ ਦਾ, ਆ ਜਿਹੜਾ ਘਰ ਇਹ ਫ੍ਰੀਜ਼ ਕੀਤਾ ਹੈਗਾ ਤੇ ਨਾਲ ਅੱਗੇ ਵੀ ਇਸੇ ਪ੍ਰਕਾਰ ਦੀ ਜਿਹੜੀ ਹੈਗੀ ਕਾਰਵਾਈ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਉਹ ਜਾਰੀ ਰਹੂਗੀ। ਨਾਲ ਦੇ ਨਾਲ ਮੈਂ ਇਹ ਵੀ ਦੱਸ ਦਵਾਂ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਹੁਣ ਤੱਕ ਤਿੰਨ ਕੇਸਸ ਵਿੱਚ ਆ ਪ੍ਰਾਪਰਟੀ ਫ੍ਰੀਜ਼ ਦੇ ਆਰਡਰ ਲਿੱਤੇ ਜਾ ਚੁੱਕੇ ਹਨ ਤੇ ਦੋ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰਾ ਦਿੱਤੀ ਗਈ ਹੈ। ਧੰਨਵਾਦ ਜੀ। ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸ਼ਰਾ ਜੀ ਦੇ ਰਹਿਨੁਮਾਈ ਹੇਠ ਇੱਕ ਅੱਡ ਫਾਈਨੈਂਸ਼ੀਅਲ ਟੀਮ ਦਾ ਗਠਨ ਕੀਤਾ ਗਿਆ ਸੀ, ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨੁਮਾਈ ਹੇਠ ਤੇ ਨਾਲ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਦੇ ਰਹਿਨੁਮਾਈ ਹੇਠ ਜਿਹੜੀ ਟੀਮ ਹੈ, ਉਹਨੇ ਬੜੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਸੰਦੀਪ ਉਰਫ ਬਿੱਲਾ, ਜਿਸ ਦੇ ਉੱਪਰ ਇੱਕ ਪਰਚਾ ਦਰਜ ਸੀ ਦੋ ਸੌ ਉਣੱਤਰ ਬਟਾ ਇੱਕੀ ਥਾਣਾ ਸਦਰ ਅ, ਥਾਣਾ ਸਿਟੀ ਵਿੱਚ ਤੇ ਡੇਢ ਕਿਲੋ ਹੀਰੋਇਨ ਦੀ ਰਿਕਵਰੀ ਸੀਗੀ। ਉਹਦਾ ਜਿਹੜਾ ਘਰ ਹੈ, ਉਹ ਕੰਪੀਟੈਂਟ ਅਥਾਰਟੀ delhi ਵੱਲੋਂ ਆਰਡਰ ਲੈ ਕੇ ਆ ਜਿਹੜਾ ਘਰ ਹੈਗਾ ਸੱਤ ਸੌ ਵੀਹ ਸਕੁਆਇਰ ਫੀਟ ਦਾ, ਆ ਜਿਹੜਾ ਘਰ ਇਹ ਫ੍ਰੀਜ਼ ਕੀਤਾ ਹੈਗਾ ਤੇ ਨਾਲ ਅੱਗੇ ਵੀ ਇਸੇ ਪ੍ਰਕਾਰ ਦੀ ਜਿਹੜੀ ਹੈਗੀ ਕਾਰਵਾਈ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਉਹ ਜਾਰੀ ਰਹੂਗੀ। ਨਾਲ ਦੇ ਨਾਲ ਮੈਂ ਇਹ ਵੀ ਦੱਸ ਦਵਾਂ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਹੁਣ ਤੱਕ ਤਿੰਨ ਕੇਸਸ ਵਿੱਚ ਆ ਪ੍ਰਾਪਰਟੀ ਫ੍ਰੀਜ਼ ਦੇ ਆਰਡਰ ਲਿੱਤੇ ਜਾ ਚੁੱਕੇ ਹਨ ਤੇ ਦੋ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰਾ ਦਿੱਤੀ ਗਈ ਹੈ। ਧੰਨਵਾਦ ਜੀ। ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸ਼ਰਾ ਜੀ ਦੇ ਰਹਿਨੁਮਾਈ ਹੇਠ ਇੱਕ ਅੱਡ ਫਾਈਨੈਂਸ਼ੀਅਲ ਟੀਮ ਦਾ ਗਠਨ ਕੀਤਾ ਗਿਆ ਸੀ, ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨੁਮਾਈ ਹੇਠ ਤੇ ਨਾਲ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਦੇ ਰਹਿਨੁਮਾਈ ਹੇਠ ਜਿਹੜੀ ਟੀਮ ਹੈ, ਉਹਨੇ ਬੜੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਸੰਦੀਪ ਉਰਫ ਬਿੱਲਾ, ਜਿਸ ਦੇ ਉੱਪਰ ਇੱਕ ਪਰਚਾ ਦਰਜ ਸੀ ਦੋ ਸੌ ਉਣੱਤਰ ਬਟਾ ਇੱਕੀ ਥਾਣਾ ਸਦਰ ਅ, ਥਾਣਾ ਸਿਟੀ ਵਿੱਚ ਤੇ ਡੇਢ ਕਿਲੋ ਹੀਰੋਇਨ ਦੀ ਰਿਕਵਰੀ ਸੀਗੀ। ਉਹਦਾ ਜਿਹੜਾ ਘਰ ਹੈ, ਉਹ ਕੰਪੀਟੈਂਟ ਅਥਾਰਟੀ delhi ਵੱਲੋਂ ਆਰਡਰ ਲੈ ਕੇ ਆ ਜਿਹੜਾ ਘਰ ਹੈਗਾ ਸੱਤ ਸੌ ਵੀਹ ਸਕੁਆਇਰ ਫੀਟ ਦਾ, ਆ ਜਿਹੜਾ ਘਰ ਇਹ ਫ੍ਰੀਜ਼ ਕੀਤਾ ਹੈਗਾ ਤੇ ਨਾਲ ਅੱਗੇ ਵੀ ਇਸੇ ਪ੍ਰਕਾਰ ਦੀ ਜਿਹੜੀ ਹੈਗੀ ਕਾਰਵਾਈ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਉਹ ਜਾਰੀ ਰਹੂਗੀ। ਨਾਲ ਦੇ ਨਾਲ ਮੈਂ ਇਹ ਵੀ ਦੱਸ ਦਵਾਂ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਹੁਣ ਤੱਕ ਤਿੰਨ ਕੇਸਸ ਵਿੱਚ ਆ ਪ੍ਰਾਪਰਟੀ ਫ੍ਰੀਜ਼ ਦੇ ਆਰਡਰ ਲਿੱਤੇ ਜਾ ਚੁੱਕੇ ਹਨ ਤੇ ਦੋ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰਾ ਦਿੱਤੀ ਗਈ ਹੈ। ਧੰਨਵਾਦ ਜੀ। ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸ਼ਰਾ ਜੀ ਦੇ ਰਹਿਨੁਮਾਈ ਹੇਠ ਇੱਕ ਅੱਡ ਫਾਈਨੈਂਸ਼ੀਅਲ ਟੀਮ ਦਾ ਗਠਨ ਕੀਤਾ ਗਿਆ ਸੀ, ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨੁਮਾਈ ਹੇਠ ਤੇ ਨਾਲ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਦੇ ਰਹਿਨੁਮਾਈ ਹੇਠ ਜਿਹੜੀ ਟੀਮ ਹੈ, ਉਹਨੇ ਬੜੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਸੰਦੀਪ ਉਰਫ ਬਿੱਲਾ, ਜਿਸ ਦੇ ਉੱਪਰ ਇੱਕ ਪਰਚਾ ਦਰਜ ਸੀ ਦੋ ਸੌ ਉਣੱਤਰ ਬਟਾ ਇੱਕੀ ਥਾਣਾ ਸਦਰ ਅ, ਥਾਣਾ ਸਿਟੀ ਵਿੱਚ ਤੇ ਡੇਢ ਕਿਲੋ ਹੀਰੋਇਨ ਦੀ ਰਿਕਵਰੀ ਸੀਗੀ। ਉਹਦਾ ਜਿਹੜਾ ਘਰ ਹੈ, ਉਹ ਕੰਪੀਟੈਂਟ ਅਥਾਰਟੀ delhi ਵੱਲੋਂ ਆਰਡਰ ਲੈ ਕੇ ਆ ਜਿਹੜਾ ਘਰ ਹੈਗਾ ਸੱਤ ਸੌ ਵੀਹ ਸਕੁਆਇਰ ਫੀਟ ਦਾ, ਆ ਜਿਹੜਾ ਘਰ ਇਹ ਫ੍ਰੀਜ਼ ਕੀਤਾ ਹੈਗਾ ਤੇ ਨਾਲ ਅੱਗੇ ਵੀ ਇਸੇ ਪ੍ਰਕਾਰ ਦੀ ਜਿਹੜੀ ਹੈਗੀ ਕਾਰਵਾਈ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਉਹ ਜਾਰੀ ਰਹੂਗੀ। ਨਾਲ ਦੇ ਨਾਲ ਮੈਂ ਇਹ ਵੀ ਦੱਸ ਦਵਾਂ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਹੁਣ ਤੱਕ ਤਿੰਨ ਕੇਸਸ ਵਿੱਚ ਆ ਪ੍ਰਾਪਰਟੀ ਫ੍ਰੀਜ਼ ਦੇ ਆਰਡਰ ਲਿੱਤੇ ਜਾ ਚੁੱਕੇ ਹਨ ਤੇ ਦੋ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰਾ ਦਿੱਤੀ ਗਈ ਹੈ। ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।